ਤੋਂ ਇਹ ਦੋ ਲੜਕੇ ਆ ਰਹੇ ਸੀ ਹੁੰਦਲ ਚੌਂਕ ਵੱਲੋਂ, ਇੱਧਰੋਂ ਹੁੰਦਲ ਚੌਂਕ ਤੋਂ ਆ ਰਹੇ ਸੀ, ਇੱਧਰੋਂ ਟਿੱਪਰ ਜਾ ਰਿਹਾ ਸੀ। ਟਿੱਪਰ ਦੇ ਨਾਲ ਹੋਣ ਦੇ ਕਾਰਨ ਇਹ ਇਹਨਾਂ ਦਾ ਜਿਹੜਾ ਸਿਰਾ ਉਹ ਟਾਇਰਾਂ ਥੱਲੇ ਆ ਗਿਆ, ਗਿਰ ਗਏ ਮੁੰਡੇ ਇੱਥੇ। ਇੱਕ ਮੁੰਡੇ ਦੇ ਮੌਕੇ 'ਤੇ ਮੌਤ ਹੋ ਗਈ, ਦੂਜਾ ਹੌਸਪੀਟਲ ਆ, ਉਹਨੂੰ ਮੇਰਾ ਰੈਫਰ ਕਰਤਾ ਪੀਜੀਆਈ।
Tipper ਵਾਲੇ ਨੂੰ ਮਾਰ ਕੇ ਫਰਾਰ ਹੋ ਜਾਣਾ, ਬਸ ਇਹਨਾਂ ਦਾ ਮਕਸਦ ਹੈ ਕਿ ਪਿੱਛੇ ਪਰਿਵਾਰ ਰੋਲ ਜੇ ਉਹ।
ਰੋਲੇ ਹੀ ਗਿਆ ਜੀ, ਪਰਿਵਾਰ ਰਹੀ ਗਿਆ, ਗਰੀਬ ਬੰਦੇ ਆ ਜੀ ਉਹ ਵਿਚਾਰੇ ਬਹੁਤ ਜ਼ਿਆਦਾ।
ਇਸ ਰੋਡ ਦੇ ਉੱਪਰ ਜੀ ਸੱਤਰ ਅੱਸੀ ਦਾ ਸਪੀਡ, ਤੁਹਾਨੂੰ ਲੱਗਦਾ ਵੀ ਇੱਥੇ ਲੰਘਣਾ ਚਾਹੀਦਾ ਬੰਦੇ ਨੂੰ?
ਇਹ ਤਾਂ ਵੀਹ ਦੀ ਸਪੀਡ ਵਾਲੀ ਰੋਡ ਹੈ।
ਹਾਂਜੀ, ਤੇ ਬਸ ਇੱਥੇ ਇਸ ਰੋਡ ਦੇ ਉੱਪਰ ਟਿੱਪਰ ਦਾ ਕੀ ਮਤਲਬ ਬੰਦਾ ਵੀ ਚਾਲੀ ਪੰਜਾਹ ਦੀ ਸਪੀਡ ਤੇ, ਚਾਲੀ ਪੰਜਾਹ ਖਾਲੀ ਬਹੁਤ ਹੁੰਦਾ ਦੇਖਣ ਨੂੰ। ਬਾਊ ਜੀ ਜਾਂਦੇ ਹੋਏ ਹਵਾ 'ਚ ਉੱਡਦੇ ਜਾਂਦੇ ਆ ਪੂਰਾ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਤੇਜ਼ ਰਫ਼ਤਾਰ ਟਿੱਪਰ ਦੀ ਭੇਟ ਚੜਿਆ ਇੱਕ ਨੌਜਵਾਨ, ਇੱਕ ਗੰਭੀਰ ਰੂਪ ਤੇ ਜ਼ਖਮੀ। ਲੇਕਿਨ ਆ ਤਸਵੀਰ ਦਿਖਾ ਰਹੇ, ਇਸ ਟਿੱਪਰ ਦੀ ਤਸਵੀਰ ਦਿਖਾ ਰਹੇ ਜਿਹਦੀ ਚਪੇਟ 'ਚ ਆਇਆ। ਲੇਕਿਨ ਇੱਕ ਟਿੱਪਰ ਜਿਹੜੇ ਨੇ ਲਗਾਤਾਰ ਇਸ ਰੋਡ ਦੇ ਉੱਤੋਂ ਭਰੇ ਭਰੇ ਟਿੱਪਰ ਜਿਹੜੇ ਨੇ ਨਿਕਲਦੇ ਨੇ। ਇਹ ਟਿੱਪਰਾਂ ਦੇ ਉੱਤੇ ਕੋਈ ਵੀ ਸਖਤ ਐਕਸ਼ਨ ਲਿੱਤਾ ਜਾਂਦਾ, ਕਿਉਂਕਿ ਰੇਤ ਦੀ ਖੱਡਾ ਅੱਗੇ ਹੈ, ਉੱਥੋਂ ਦੀ ਭਰੇ ਜਾਂਦੇ ਨੇ ਟਿੱਪਰ। ਲੇਕਿਨ ਇਹ ਤਸਵੀਰ ਦਿਖਾ ਰਹੇ ਹਾਂ ਜਿਹਦੇ ਨੀਚੇ ਆਉਣ ਦੇ ਨਾਲ ਦੋ ਨੌਜਵਾਨ ਸੀ, ਇੱਕ ਦੀ ਜਿਹੜੀ ਹੈ ਮੌਤ ਹੋ ਜਾਂਦੀ ਮੌਕੇ ਤੇ, ਇੱਕ ਜਿਹੜਾ ਗੰਭੀਰ ਰੂਪ ਤੇ ਜਿਹੜਾ ਜ਼ਖਮੀ ਹੈ। ਲੇਕਿਨ ਇਹ ਤਸਵੀਰਾਂ ਦਿਖਾ ਦਾਂ, ਰਾਤ ਤਕਰੀਬਨ ਦੱਸਿਆ ਜਾਂਦਾ ਸੱਠ ਸਾਢੇ ਸੱਤ ਸਾਢੇ ਨੌ ਵਜੇ ਦੀ ਘਟਨਾ ਜਿਹੜੀ ਹੈਗੀ ਹੈ, ਹੁੱਡਲ ਚੌਂਕ ਦੇ ਕੋਲ ਇਹ ਘਟਨਾ ਵਾਪਰੀ ਹੈ, ਜਿਸ ਤੇ ਇਹ ਤੇਜ਼ ਰਫ਼ਤਾਰ ਟਿੱਪਰ ਦੀ ਚਪੇਟ 'ਚ ਆ ਕੇ ਇੱਕ ਨੌਜਵਾਨ ਦੀ ਮੌਤ ਹੁੰਦੀ ਹੈ, ਉਸ ਤੋਂ ਬਾਅਦ ਇੱਕ ਗੰਭੀਰ ਰੂਪ ਤੋਂ ਜ਼ਖਮੀ ਹੁੰਦਾ ਹੈ। ਲੇਕਿਨ ਇਹ ਤਸਵੀਰ ਇਸ ਕਰਕੇ ਦਿਖਾਣੀ ਲਾਜ਼ਮੀ ਹੈ ਕਿ ਤੇਜ਼ ਰਫ਼ਤਾਰ ਟਿੱਪਰ ਜਿਹੜੇ ਨੇ ਮੌਤ ਦਾ ਕਾਰਨ ਬਣਦੇ ਨੇ, ਇਹਨਾਂ ਉੱਤੇ ਕੋਈ ਸਖਤ ਐਕਸ਼ਨ ਲਿੱਤਾ ਜਾਂਦਾ। ਹਰ ਵਾਰ ਇਹ ਟਿੱਪਰ ਜਿਹੜੇ ਨੇ ਕਿਸੇ ਨਾ ਕਿਸੇ ਦੀ ਕਾਲ ਬਣ ਜਾਂਦੇ ਨੇ। ਲੇਕਿਨ ਇਹ ਤਸਵੀਰ ਤੁਹਾਨੂੰ ਦਿਖਾਣੀ ਲਾਜ਼ਮੀ ਜ਼ਰੂਰ ਦੱਸੀ ਜਾਏਗੀ, ਕਿਉਂਕਿ ਟਿੱਪਰ ਦੇ ਅਗਲੇ ਟਾਇਰ ਦੇ ਥੱਲੇ ਦੱਸਿਆ ਜਾ ਰਿਹਾ ਕਿ ਉਹ ਨੌਜਵਾਨ ਆ ਗਏ ਸੀ, ਜਿਨ੍ਹਾਂ ਦੀ ਜਿਹੜੀ ਹੈ ਮੌਕੇ ਤੇ ਇੱਕ ਦੀ ਮੌਤ ਹੋ ਗਈ ਤੇ ਇਹ ਟਿੱਪਰ ਡਰਾਈਵਰ ਜਿਹੜਾ ਮੌਕੇ ਤੋਂ ਜਿਹੜਾ ਟਿੱਪਰ ਛੱਡ ਕੇ ਫਰਾਰ ਹੋ ਜਾਂਦਾ ਵਾ। ਇਹ ਵੱਡੇ ਵੱਡੇ ਟਿੱਪਰ ਜਿਹੜੇ ਨੇ, ਅੱਗੋਂ ਦੇਖ ਸਕਦੇ ਹੋ ਹਾਲਾਤ, ਪਹਿਲੇ ਫੇਂਟ ਮਾਰੀ, ਫੇਂਟ ਮਾਰਨ ਤੋਂ ਬਾਅਦ ਸ਼ਖਸ ਜਿਹੜਾ ਥੱਲੇ ਆਇਆ ਤੇ ਉਸ ਤੋਂ ਬਾਅਦ ਉਹਦੀ ਜਿਹੜੀ ਹੈ ਮੌਤ ਹੋ ਗਈ ਹੈ। ਲੇਕਿਨ ਇਹ ਤਸਵੀਰ ਇਸ ਕਰਕੇ ਦਿਖਾਣੀ ਲਾਜ਼ਮੀ ਹੈ ਕਿ ਟ੍ਰੈਫਿਕ ਪੁਲਿਸ ਪ੍ਰਸ਼ਾਸਨ ਜਾਂ ਰੇਤ ਦੇ ਜਿਹੜੇ ਨੇ ਅਫਸਰ ਜਿਹੜੇ ਹੈਗੇ ਨੇ, ਉਹ ਇਸ ਟਿੱਪਰਾਂ ਦੇ ਉੱਤੇ ਕਿਉਂ ਨਹੀਂ ਕਾਰਵਾਈ ਕਰਦੇ? ਇੱਕ ਵੱਡਾ ਇੱਕ ਸਵਾਲ ਖੜਾ ਹੁੰਦਾ ਹੈ ਟਿੱਪਰਾਂ ਦੇ ਉੱਤੇ ਕਿ ਇਹ ਟਿੱਪਰ ਵਾਲੇ ਨੇ ਕਿ ਆਖਿਰ ਕਿਉਂ ਤੇਜ਼ ਰਫ਼ਤਾਰ ਮੌਤ ਦਾ ਘਰ ਬਣਦੇ ਨੇ। ਲੇਕਿਨ ਇਹ ਤਸਵੀਰ ਦਿਖਾਣੀ ਲਾਜ਼ਮੀ ਆ। ਇਹ ਬਾਈ ਜੀ ਨੇ ਰਾਤੀ ਬਹੁਤ ਵਧੀਆ ਕੰਮ ਕੀਤਾ ਕਿ ਜਦੋਂ ਐਕਸੀਡੈਂਟ ਹੋਇਆ ਉਸ ਤੋਂ ਬਾਅਦ ਇਹਨਾਂ ਨੇ, ਕਿੰਨੇ ਵਜੇ ਦਾ ਵਾਕਿਆ ਬਾਈ ਜੀ?
ਇਹ ਸਾਢੇ ਅੱਠ ਨੌ ਕੁ ਵਜੇ ਦਾ ਟਾਈਮ ਸੀਗਾ ਜੀ।
ਕਿੰਨੀ ਤੇਜ਼ ਰਫ਼ਤਾਰ ਸੀ ਟਿੱਪਰ ਦੀ ਤੇ ਕਿਹੜੇ ਸ਼ਖਸ ਦੀ ਮੌਤ ਹੋ ਗਈ ਤਾਂ ਕਿਹੜਾ ਹਜੇ ਤੱਕ ਸਹੀ ਹੈ?
ਗੰਭੀਰ ਆ ਜੀ ਮੁੰਡਾ, ਪੀਜੀਆਈ ਆ ਉਹ।
ਉਹ ਪੀਜੀਆਈ ਹੈ, ਬਚੇਗਾ?
ਉਮੀਦ ਤਾਂ ਹੈ ਨਹੀਂ ਜੀ।
ਮਤਲਬ ਟਾਇਰ ਥੱਲੇ ਹੀ ਆ ਗਿਆ?
ਟਾਇਰ ਦੇ ਥੱਲੇ ਆ ਗਿਆ ਜੀ, ਜਮਾਂ ਹੀ ਸਿਰ ਫਿਸ ਗਿਆ ਸੀਗਾ ਜੀ।
ਇਹ ਮੌਕੇ ਤੋਂ ਫਰਾਰ ਹੋ ਗਿਆ?
ਮੌਕੇ ਤੋਂ ਫਰਾਰ ਹੋ ਗਿਆ ਜੀ।
ਫਿਰ ਇਹ ਅਣਗਹਿਲੀ ਵਰਤਦੇ ਨੇ, ਇਹਨਾਂ ਤੇ ਕਾਰਵਾਈ ਕਿਉਂ ਨਹੀਂ ਹੁੰਦੀ? ਇਹ ਲੱਗਦਾ ਤੁਹਾਨੂੰ ਇਹ ਰੋਡ ਟਿੱਪਰਾਂ ਵਾਲਾ ਹੈਗਾ ਵਾ?
ਸਮਝਦੇ ਨਹੀਂ, ਬੜੀ ਵਾਰੀ ਰੋਕਿਆ ਜੀ, ਇਹ ਸਮਝਦੇ ਨਹੀਂ ਹੈਗੇ, ਬਹੁਤ ਤੇਜ਼ ਜਾਂਦੇ ਆ ਜੀ।
ਜੀ।
ਹੂੰ।
ਲੇਕਿਨ ਪ੍ਰਸ਼ਾਸਨ ਫਿਰ ਇਹਨਾਂ ਤੇ ਕਾਰਵਾਈ ਕਿਉਂ ਨਹੀਂ ਕਰਦਾ ਬਾਈ ਜੀ?
ਬਾਈ ਜੀ ਹੁਣ ਕਰਨੀ ਚਾਹੀਦੀ ਹੈ ਜੀ, ਇਹਨਾਂ ਨੂੰ ਕਾਰਵਾਈ ਕਰਨੀ ਚਾਹੀਦੀ ਹੈ।
ਹੂੰ।
ਠੀਕ ਹੈ।
ਲੇਕਿਨ ਕਾਰਵਾਈ ਤਾਂ ਚਲੋ ਕਰਨੀ ਚਾਹੀਦੀ ਹੈ, ਲੇਕਿਨ ਟਿੱਪਰ ਚਾਲਕ ਫਿਰ ਹੁਣ ਕਿੱਥੇ ਫਰਾਰ ਹੋ ਗਿਆ? ਕਹਿ ਰਹੇ ਟਿੱਪਰ ਵਾਲੇ ਆ ਰਹੇ ਨੇ
ਹਾਂਜੀ ਹਾਂਜੀ, ਹੁਣੀ ਫੋਨ ਕੀਤਾ ਸੀਗਾ ਜੀ ਕਿਸੇ ਤੋਂ ਨੰਬਰ ਲੈ ਕੇ ਅਸੀਂ ਵੀ, ਉਹ ਕਹਿੰਦੇ ਵੀ ਅਸੀਂ ਅੱਧੇ ਘੰਟੇ ਘੰਟੇ ਦੇ ਵਿੱਚ ਚਾਬੀ ਲੈ ਕੇ ਆ ਰਹੇ ਹਾਂ ਜੀ।
ਜੀ, ਚਾਬੀ ਲੈ ਕੇ ਆ ਰਹੇ ਨੇ। ਪੁਲਿਸ ਨੇ ਆਪਣੇ ਕਬਜ਼ੇ ਲਿੱਤਾ ਨਹੀਂ ਟਿੱਪਰ?
ਨਹੀਂ, ਹਜੇ ਤੱਕ ਤਾਂ ਪੁਲਿਸ ਦੇ ਕਬਜ਼ੇ 'ਚ ਹੀ ਹੈ ਜੀ, ਪੁਲਿਸ ਰਾਤ ਦੀ ਟਿੱਪਰ 'ਚ ਹੀ ਪਈ ਸੀਗੀ।
ਜੀ, ਟਿੱਪਰ ਉੱਥੋਂ ਲੈ ਨਾ ਜਾਣ।
ਹਾਂਜੀ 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 ਹਾਂਜੀ।
ਲੇਕਿਨ ਇਹਨਾਂ ਨੂੰ ਜ਼ਿੰਦਗੀ ਦੇ ਮੌਤ ਨਾਲ ਕੋਈ ਸਵਾਲ ਨਹੀਂ ਹੁੰਦਾ, ਟਿੱਪਰ ਵਾਲਿਆਂ ਨੂੰ ਮਾਰ ਕੇ ਫਰਾਰ ਹੋ ਜਾਣਾ। ਬਸ ਇਹਨਾਂ ਦਾ ਮਕਸਦ ਹੈ ਕਿ ਪਿੱਛੇ ਪਰਿਵਾਰ ਰੋਲ ਜੇ। ਉਹ
ਰੁਲ ਹੀ ਗਿਆ ਜੀ ਪਰਿਵਾਰ, ਰਹੀ ਗਿਆ, ਗਰੀਬ ਬੰਦੇ ਆ ਜੀ ਉਹ ਵਿਚਾਰੇ, ਬਹੁਤ ਜ਼ਿਆਦਾ ਰੁਲ ਹੀ ਗਿਆ ਪਰਿਵਾਰ।
ਕਿੱਥੇ ਰਹਿਣ ਵਾਲਾ ਸੀ ਸ਼ਖਸ?
ਇੱਥੇ ਭਾਮੀਆਂ ਦੇ, ਬੜੀ ਭਾਮੀਆਂ ਦੇ ਜੀ।
ਵੱਡੀ ਭਾਮੀਆਂ ਰਹਿਣ ਵਾਲਾ।
ਹਾਂਜੀ।
ਲੇਕਿਨ ਇਹ ਦਾਦ ਦੇਣੀ ਪੈਗੀ ਸਾਡੇ Ludhiana ਦੇ ਵਾਸੀਆਂ ਦੀ। ਇਹ Ludhiana ਦੇ ਵਾਸੀ ਨੇ ਜਿਨ੍ਹਾਂ ਨੇ ਇਸ ਟਿੱਪਰ ਦੇ ਨੀਚੇ ਜਿਹੜਾ ਸ਼ਖਸ ਹੈ ਜਿਹਦੀ ਮੌਤ ਹੋ ਗਈ, ਇੱਕ ਪੀਜੀਆਈ ਦੇ ਵਿੱਚ ਗੰਭੀਰ ਰੂਪ ਤੋਂ ਘਾਇਲ ਹੈ, ਉਹਨੂੰ ਪੀਜੀਆਈ ਦੇ ਵਿੱਚ ਰੈਫਰ ਕੀਤਾ ਗਿਆ। ਉਹ ਵੀ ਦੱਸਿਆ ਜਾ ਰਿਹਾ ਕਿ ਉਹ ਵੀ ਜ਼ਿੰਦਗੀ ਮੌਤ ਨਾਲ ਲੜ ਰਿਹਾ ਵਾ। ਲੇਕਿਨ ਆਖਿਰ ਇੱਕ ਵੱਡਾ ਸਵਾਲ ਖੜਾ ਹੁੰਦਾ ਕਿ ਪ੍ਰਸ਼ਾਸਨ ਇਹਨਾਂ ਟਿੱਪਰਾਂ ਵਾਲਿਆਂ ਦੇ ਉੱਤੇ ਕਾਰਵਾਈ ਕਿਉਂ ਨਹੀਂ ਕਰਦਾ, ਜੋ ਵੱਡੇ ਵੱਡੇ ਟਿੱਪਰ ਲੈ ਕੇ ਇਸ ਰੋਡ ਤੋਂ, ਛੋਟੀ ਜਿਹੀ ਰੋਡ ਹੈ, ਵੀਹ ਫੁੱਟੀ ਰੋਡ ਹੈ, ਉੱਥੋਂ ਦੀ ਲੈ ਕੇ ਆਉਂਦੇ ਨੇ, ਤੇਜ਼ ਰਫ਼ਤਾਰ ਨਾਲ ਲੈ ਕੇ ਆਉਂਦੇ ਨੇ। ਇਹ ਨਹੀਂ ਦੇਖਦੇ ਅੱਗੇ ਟੂ ਵੀਲਰ ਜਾ ਰਿਹਾ ਵਾ ਕਿ ਨਹੀਂ ਜਾ ਰਿਹਾ, ਉਸ ਨੂੰ ਰਗੜਦੇ ਰੋੜਦੇ ਹੋਏ ਅੱਗੇ ਨਿਕਲ ਜਾਂਦੇ ਨੇ। ਕਰਦੇ ਹਾਂ ਹੋਰ ਲੋਕਾਂ ਨਾਲ ਗੱਲਬਾਤ। ਇੱਕ ਹੋਰ ਸ਼ਖਸ ਮੌਜੂਦ ਹੈ। ਕਿੰਨੇ ਵਜੇ ਵਾਕਿਆ ਹੁੰਦਾ, ਕੀ ਦੇਖਿਆ ਸੀ, ਕਿੰਨੀ ਤੇਜ਼ ਰਫ਼ਤਾਰ ਦੇ ਨਾਲ ਟਿੱਪਰ ਸੀਗਾ ਤੇ ਉਹ ਮੋਟਰਸਾਈਕਲ ਵਾਲੇ ਕਿੰਨੀ ਰਫ਼ਤਾਰ ਸੀਗੇ?
ਦੇਖੋ ਜੀ, ਮੈਂ ਮੌਕੇ ਵਾਰਦਾਤ ਤੇ ਦੁਕਾਨ ਦੇ ਆਪਣੇ ਅੰਦਰ ਸੀਗਾ ਤੇ ਟਿੱਪਰ ਵਾਲੇ ਤਕਰੀਬਨ ਇਹ ਸਪੀਡ ਨਾਲ ਜਦੋਂ ਖਾਲੀ ਹੁੰਦੀ ਹੈ ਤੇ ਇਹ ਬਹੁਤ ਸਪੀਡ ਨਾਲ ਲੰਘਦੇ ਇੱਥੋਂ, ਠੀਕ ਹੈ ਨਾ, ਇਹ ਬਹੁਤ ਸਪੀਡ ਨਾਲ ਲੰਘਦੇ ਆ।
ਹੂੰ ਹੂੰ
ਤੇ ਜਦੋਂ ਮੈਂ ਮਤਲਬ ਮੇਰੀ ਦੁਕਾਨ ਤੋਂ ਇੱਕ ਛੋਟਾ ਜਿਹਾ ਜਵਾਕ ਨਿਕਲਿਆ, ਉਹਨੇ ਦੇਖਿਆ ਵੀ ਆਹ ਦੁਰਘਟਨਾ ਇੱਥੇ ਹੋ ਚੁੱਕੀ ਹੈ ਤੇ ਉਹਨੇ ਆਵਾਜ਼ ਮਾਰੀ ਇੰਦ ਮੁੰਡੇ ਦਾ ਨਾਮ ਲੈ ਕੇ ਇੰਦਰ ਇੰਦਰ, ਘਬਰਾ ਗਿਆ ਉਹ। ਤੇ ਉਹ ਜਦੋਂ ਉਹ ਨਿਕਲਿਆ ਇੱਕ ਮੁੰਡਾ ਅੰਦਰੋਂ, ਉਹਦੇ ਮਗਰ ਮਗਰ ਮੈਂ ਨਿਕਲਿਆ ਤੇ ਸਾਰੇ ਨਿਕਲੇ ਨਾ। ਜਦੋਂ ਥੋੜ੍ਹੀ ਦੂਰ ਪਹੁੰਚੇ ਤੇ ਮੈਂ ਦੇਖਿਆ ਵੀ ਟਿੱਪਰ ਵਾਲਾ ਉੱਤਰ ਕੇ ਪਿੱਛੇ ਤੱਕ ਆਇਆ ਜੀ, ਪਿੱਛੇ ਤੱਕ ਆਇਆ, ਉਹਨੇ ਦੇਖਿਆ ਵੀ ਔਨ the spot ਮਤਲਬ ਮੌਕੇ 'ਤੇ ਬੰਦਾ ਡੈੱਡ ਹੋ ਗਿਆ, ਉਹ ਭੱਜ ਗਿਆ।
ਹੂੰ
ਜਦੀ ਜਦ ਤੱਕ ਅਸੀਂ ਇੱਥੇ ਪਹੁੰਚਣ ਲੱਗੇ ਉਹ ਭੱਜ ਗਿਆ ਤੇ ਮੁੜ ਕੇ ਸਾਰੇ ਬੰਦੇ ਇੱਧਰ ਇਕੱਠੇ ਹੋ ਗਏ।
ਹੂੰ
ਤੇ ਤਕਰੀਬਨ ਇਹ ਹੈ ਵੀ ਆਪਾਂ ਇਹ ਕਹਿ ਸਕਦੇ ਹਾਂ ਵੀ ਕੋਈ ਕਹਿੰਦਾ ਵੀ ਬਲੈਰੋ ਵਾਲਾ ਸੀਗਾ ਵਿੱਚ ਤੇ ਇਹਨਾਂ ਨੇ ਓਵਰਟੇਕ ਕਰਨ ਦੀ ਕੋਸ਼ਿਸ਼ ਕੀਤੀ ਹੈ, ਓਵਰਟੇਕ ਕਰਨ ਦੇ ਵਿੱਚ ਉਹਦੇ ਵਿੱਚ ਜਾ ਕੇ ਵੱਜੀ।
ਕੀ ਇੰਨਾ ਵੱਡਾ ਓਵਰਟੇਕ ਲੈ ਲਿਆ ਕਿ ਦੋ ਬੰਦੇ ਰਗੜਤੇ?
ਸਰ ਹੁਣ ਕੁਝ ਕਹਿ ਨਹੀਂ ਸਕਦੇ, ਹੁਣ ਓਵਰਟੇਕ ਇਸ ਰੋਡ 'ਤੇ ਇੰਨੀ ਜ਼ਿਆਦਾ ਗੰਦੀ ਡਰਾਈਵ ਹੈ ਨਾ ਵੀ ਸ਼ਾਮ ਦੇ ਟਾਈਮ ਤੁਸੀਂ ਆਪ ਆ ਕੇ ਦੇਖੋਗੇ ਜੀ, ਮੋਟਰਸਾਈਕਲ ਵਾਲੇ ਜੋ ਹੁੱਲੜਬਾਜੀ ਕਰਕੇ ਨਿਕਲਦੇ, ਸਕੂਲ ਦੇ ਟਾਈਮ ਕੁੜੀਆਂ ਛੇੜਦੇ ਆ, ਬਹੁਤ ਕੁਝ ਇੱਥੇ ਹੁੰਦਾ ਵਾ।
ਪਿੰਡਾਂ ਵਾਲਿਆਂ ਨੇ ਕੋਈ ਐਕਸ਼ਨ ਲਿੱਤਾ ਟਿੱਪਰਾਂ ਵਾਲੇ ਦੇ ਉੱਤੇ?
ਪਿੰਡਾਂ ਵਾਲੇ ਨੇ ਐਕਸ਼ਨ ਲਿੱਤਾ ਹੋਇਆ ਸਰ, ਉੱਥੇ ਫਿਰਨੀ 'ਤੇ ਲਿਖ ਕੇ ਲਾਇਆ ਹੋਇਆ ਵਾ ਵੀ ਟਿੱਪਰ ਜਾਂ ਕੋਈ ਵੱਡੀ ਟਰਾਲੀ ਟਰੈਕਟਰ ਕੋਈ ਇੱਥੋਂ ਜਾਂਦਾ ਤੇ ਜੁਰਮਾਨਾ ਪੰਜ ਹਜ਼ਾਰ ਰੁਪਈਆ, ਨਾਲੇ ਜੇਲ੍ਹ ਵੀ ਹੈ।
ਮਤਲਬ ਉਹ ਲਿਖਿਆ ਹੀ ਰਹਿ ਗਿਆ।
ਉਹ ਲਿਖਿਆ ਰਹੇਗਾ, ਪਰ ਉੱਧਰ ਨਹੀਂ ਜਾਂਦੇ, ਉਹ ਘੁੰਮ ਜਾਂਦੇ ਇੱਥੋਂ, ਯੂ ਟਰਨ ਕਰ ਲੈਂਦੇ ਆ ਭਾਮੀਆਂ ਵੱਲੋਂ, ਆਪਣੇ ਚੌਂਕ 'ਤੇ ਜਾ ਕੇ ਨਾ ਜਮਾਲਪੁਰ ਵੱਲੋਂ ਚੱਲ ਨਿਕਲ ਜਾਂਦੇ ਆ। ਪਰ ਇਸ ਰੋਡ ਦਾ ਅਜੇ ਤਾਂ ਕੋਈ ਹੱਲ ਨਹੀਂ ਹੋਇਆ, ਕੋਈ ਬ੍ਰੇਕਰ ਤੱਕ ਨਹੀਂ ਬਣਾ ਕੇ ਰਾਜੀ, ਕੋਈ ਕੁਛ ਨਹੀਂ ਬਣਾ ਕੇ ਰਾਜੀ ਜੀ।
ਤਾਂ ਫਿਰ ਐਮਐਲਏ ਸਾਹਿਬ ਫਿਰ ਉਹ ਰੋਡ ਨਹੀਂ ਬਣਾ ਪਾਏ ਤਾਂ ਤੇ ਬ੍ਰੇਕਰ ਕੀ ਬਣਾਉਣੇ?
ਨਹੀਂ, ਬਿਲਕੁਲ ਸਹੀ ਗੱਲ ਹੈ ਜੀ।
ਕੋਈ ਬਿਲਕੁਲ ਸਹੀ ਗੱਲ ਆ।
ਸਹੀ ਹੈ ਬਿਲਕੁਲ। ਤੁਸੀਂ ਇੱਥੇ ਨਹੀਂ ਹੋ ਬਾਈ?
ਹਾਂਜੀ ਹਾਂਜੀ, ਉਰੇ ਆ ਭਾਈ।
ਉੱਥੇ ਦੇ ਹੀ ਹੋ। ਕਿੰਨੇ ਜਦੋਂ ਵਾਕਿਆ ਦੋਨੋਂ ਰਗੜੇ ਗਏ ਵਿਚਾਰੇ।
ਬਾਈ ਮੈਂ ਹੈ ਨਹੀਂ ਮੌਕੇ 'ਤੇ ਉਸ ਟਾਈਮ।
ਤੇ ਕੀ ਕਹੋਗੇ ਜੇ ਟਿੱਪਰ ਤੇਜ਼ ਰਫ਼ਤਾਰ ਨਾਲ ਲੈ ਕੇ ਆਉਂਦੇ ਇਹਨਾਂ ਤੇ?
ਭਾਈ ਬ- ਰੋਜ਼ ਦੇਖਦੇ ਆ, ਵਾਧੂ ਨਿਕਲਦੇ ਟਿੱਪਰ। ਹਜੇ ਤਾਂ ਤੁਹਾਡੇ ਸਾਹਮਣੇ ਆ, ਥੋੜ੍ਹਾ ਕੰਟਰੋਲ ਹੋਊਗਾ ਹਫ਼ਤਾ ਕੁ ਦਸ ਦਿਨ, ਫਿਰ ਉਸ ਤੋਂ ਬਾਅਦ ਤੇਜ਼ੀ ਨਾਲ ਹੋ ਜਾਣਾ।
ਕਿਉਂਕਿ ਅੱਜ ਮ- ਰਾਤੀ ਮੌਤ ਹੋਈ ਹੈ ਕਿਸੇ ਦੀ, ਇਸ ਕਰਕੇ ਟਿੱਪਰ ਵਾਲਾ ਥੋੜਾ ਦੇਖਣਗੇ।
ਹੂੰ। ਹਾਏ ਹਫ਼ਤਾ ਕੁ ਦੇਖਣਾ ਇਹਨਾਂ ਨੇ, ਫਿਰ ਉਸ ਤੋਂ ਬਾਅਦ ਤੇਜ਼ੀ ਰਫਤਾਰਾਂ ਦੇ ਵਿੱਚ ਆਉਣਾ।
ਬਿਲ ਬਿਲਕੁਲ ਇਹ ਤਸਵੀਰ ਤੁਹਾਨੂੰ ਮੈਂ ਉਸ
ਇਸ ਰੋਡ ਤੇ ਸਾਨੂੰ ਚਾਹੀਦਾ ਵੀ ਬ੍ਰੇਕਰ। ਅਸੀਂ ਬਹੁਤ ਇੱਕ ਵਾਰੀ ਅਸੀਂ ਇੱਟ ਲਾ ਕੇ, ਬਕਾਇਦਾ ਇੱਟਾਂ ਲਾ ਕੇ ਸਰ, ਤੇ ਮਿੱਟੀ ਉੱਪਰ ਰੱਖਤਾ ਸੀ, ਪਾਤਾ ਸੀਗਾ ਵੀ ਗੋਲ ਕਰਤਾ ਸੀਗਾ ਵੀ ਚਲੋ ਬ੍ਰੇਕਰ ਨਹੀਂ ਬਣਿਆ, ਅਸੀਂ ਉਸ ਹਿਸਾਬ ਨਾਲ ਲਾਇਆ ਵੀ ਚਲੋ ਕੰਟਰੋਲ ਹੋ ਜਾਊਗਾ, ਜਿਹੜੇ ਆ ਲਫੰਡਰ ਜੇ ਨਿਕਲਦੇ ਆ ਛੋਟੇ ਛੋਟੇ ਜਵਾਕ ਮੋਟਰਸਾਈਕਲ ਲੈ ਕੇ ਵੀ ਸਲੋ ਹੋ ਜਾਣਗੇ। ਕੁਛ ਬੰਦੇ ਸੀਗੇ, ਜਿੱਦਾਂ ਕਹਿ ਲਓ ਪਿੰਡ ਦੇ ਜਾਂ ਕੋਈ ਵੀ ਸੀਗਾ, ਉਹ ਸਾਨੂੰ ਬੋਲ ਕੇ ਗਏ ਵੀ ਤੁਸੀਂ ਪਰਮਿਸ਼ਨ ਲਿੱਤੀ ਕਿਸੇ ਤੋਂ, ਵੀ ਇਹਦਾ ਪਰਮਿਸ਼ਨ ਲੈਣਾ ਪੈਂਦਾ ਵਾ।
ਮਤਲਬ ਕਿਸੇ ਦੀ ਜਾਨ ਬਚਾਣੀ ਹੈ ਤੇ ਉਹਦੀ ਪਰਮਿਸ਼ਨ ਵੀ ਲੈਣੀ ਪੈਣੀ ਹੈ। ਆਪ- ਪਰਿਵਾਰ ਦੀ ਜਾਨ ਬਚਾ ਰਹੇ ਸੀ।
ਸਰ ਉਹ ਸਰ ਉਹੀ ਗੱਲ ਹੈ, ਨਹੀਂ ਨਹੀਂ ਹੁੰਦਾ ਜੀ ਬ੍ਰੇਕਰ।
ਅਗਰ ਬ੍ਰੇਕਰ ਬਣਿਆ ਹੁੰਦਾ ਇਹ ਹਾਦਸਾ ਨਾ ਹੁੰਦਾ।
ਇਸ ਰੋਡ ਦੇ ਉੱਪਰ ਜੀ ਸੱਤਰ ਅੱਸੀ ਦਾ ਸਪੀਡ, ਤੁਹਾਨੂੰ ਲੱਗਦਾ ਵੀ ਇੱਥੇ ਲੰਘਣਾ ਚਾਹੀਦਾ ਬੰਦੇ ਨੂੰ?
ਇਹ ਤਾਂ ਵੀਹ ਦੀ ਸਪੀਡ ਵਾਲੀ ਰੋਡ ਹੈ।
ਹਾਂਜੀ, ਤੇ ਬਸ ਇੱਥੇ ਇਸ ਰੋਡ ਦੇ ਉੱਪਰ ਟਿੱਪਰ ਦਾ ਕੀ ਮਤਲਬ ਬੰਦਾ ਵੀ ਚਾਲੀ ਪੰਜਾਹ ਦੀ ਸਪੀਡ ਤੇ, ਚਾਲੀ ਪੰਜਾਹ ਖਾਲੀ ਬਹੁਤ ਹੁੰਦਾ ਦੇਖਣ ਨੂੰ।
ਹੂੰ
ਬਾਊ ਜੀ ਜਾਂਦੇ ਹੋਏ ਹਵਾ 'ਚ ਉੱਡਦੇ ਜਾਂਦੇ ਆ ਪੂਰਾ।
ਬਿਲਕੁਲ, ਤੁਹਾਨੂੰ ਉਹ ਤਸਵੀਰ ਦਿਖਾ ਰਿਹਾ ਜਿੱਥੇ ਰਾਤੀ ਜਿਹੜੀ ਫੇਂਟ ਹੋਈ ਹੈ, ਉਹ ਮੋਟਰਸਾਈਕਲ ਤੇ ਚੱਪਲਾਂ ਪਈਆਂ ਇੱਥੇ। ਆਹ ਚੱਪਲਾਂ ਉਸ ਸ਼ਖਸ ਦੀਆਂ ਇੱਥੇ ਪਈਆਂ ਹੋਈਆਂ ਨੇ, ਲੇਕਿਨ ਆ ਮੋਟਰਸਾਈਕਲ ਦਾ ਜਿਹੜਾ ਐਕਸੀਡੈਂਟ ਹੋਇਆ ਉਹਦਾ ਮੁਕਰਾੜ ਜਿਹੜਾ ਇੱਥੇ ਤੱਕ ਪਿਆ ਹੋਇਆ ਵਾ। ਜਿਹੜਾ ਅੱਗੇ ਸੀਡੀ ਡੀਲਕਸ ਮੋਟਰਸਾਈਕਲ ਹੈ, ਸੀਡੀ ਡੀਲਕਸ, ਕਿ ਸੀਡੀ ਡੀਲਕਸ ਦੇ ਹਾਲ ਦੇਖ ਸਕਦੇ ਹੋ ਕੀ ਹੋ ਗਿਆ ਕਿ ਮੋਟਰਸਾਈਕਲ ਤੱਕ ਦੇ ਪਰਖੱਚੇ ਤੱਕ ਉੜ ਗਏ। ਲੇਕਿਨ ਇਹਦੇ ਵਿੱਚ ਪੁਲਿਸ ਦਾ ਬਿਆਨ ਲਾਂਗੇ, ਪੁਲਿਸ ਆਖਿਰ ਕਹਿੰਦੀ ਕੀ ਹੈ ਕਿ ਟਿੱਪਰ ਵਾਲੇ ਇੰਨੀ ਬੇਕਦਰੀ ਨਾਲ ਪਰਿਵਾਰਾਂ ਦੇ ਜੀ ਰੋਂਦੇ ਨੇ ਕਿ ਉਹਨਾਂ ਨੂੰ ਪਰਿਵਾਰ ਉਹਨਾਂ ਦੇ ਨਹੀਂ ਹੁੰਦੇ। ਕਿਸ ਪਰਿਵਾਰ ਦੇ ਵਿੱਚ ਜਾ ਕੇ ਕੀ ਹਾਦਸੇ ਹੁੰਦੇ ਨੇ, ਉਸ ਪਰਿਵਾਰ ਨੂੰ ਜਾ ਕੇ ਪੁੱਛੋ ਜਿਨ੍ਹਾਂ ਦੇ ਜੀ ਚਲੇ ਜਾਂਦੇ ਨੇ।
ਇਹ ਟਿੱਪਰ ਤੋਂ ਇਹ ਦੋ ਲੜਕੇ ਆ ਰਹੇ ਸੀ ਹੁੰਦਲ ਚੌਂਕ ਵੱਲੋਂ, ਇੱਧਰੋਂ ਹੁੰਦਲ ਚੌਂਕ ਤੋਂ ਆ ਰਹੇ ਸੀ, ਇੱਧਰੋਂ ਟਿੱਪਰ ਜਾ ਰਿਹਾ ਸੀ। ਟਿੱਪਰ ਦੇ ਨਾਲ ਹੋਣ ਦੇ ਕਾਰਨ ਇਹ ਇਹਨਾਂ ਦਾ ਜਿਹੜਾ ਸਿਰਾ ਉਹ ਟਾਇਰਾਂ ਥੱਲੇ ਆ ਗਿਆ, ਗਿਰ ਗਏ ਮੁੰਡੇ ਇੱਥੇ। ਗਿਰਨ ਤੋਂ ਬਾਅਦ ਇੱਕ ਮੁੰਡੇ ਦੇ ਮੌਕੇ 'ਤੇ ਮੌਤ ਹੋ ਗਈ, ਦੂਜਾ ਹੌਸਪੀਟਲ ਆ, ਉਹਨੂੰ ਮੇਰਾ ਰੈਫਰ ਕਰਤਾ ਪੀ ਜੀ ਆਈ।
ਦੋਨੋਂ ਮੁੰਡਿਆਂ ਦਾ ਨਾਮ ਕੀ ਸੀਗਾ ਤੇ ਉਮਰ ਕੀ ਸੀ?
ਇੱਕ ਮੁੰਡੇ ਦਾ ਅਮਨ ਅਮਨਪ੍ਰੀਤ ਆ, ਜਿਹਦੀ ਉਮਰ ਤੇਈ ਚੌਵੀ ਸਾਲ ਆ।
ਜੀ।
ਦੂਸਰਾ ਮੁੰਡਾ ਕੋਈ ਸ਼ਾਂਤੀ ਵਿਹਾਰ ਦਾ ਵਾ, ਉਹਨੂੰ ਰਾਜਾ ਰਾਜਾ ਕਹਿੰਦੇ ਨੇ, ਉਹਦੀ ਉਮਰ ਬਾਰੇ ਨਹੀਂ ਕਨਫਰਮ ਕਰਨਾ।
ਕਿੱਥੋਂ ਆ ਰਹੇ ਸੀਗੇ ਉਹ ਮੁੰਡੇ?
ਇਹ ਮੁੰਡੇ ਹੁੰਦਲ ਚੌਂਕ ਵੱਲੋਂ ਆ ਰਹੇ ਸੀ।
ਕਿੱਦਾਂ ਐਕਸੀਡੈਂਟ ਕਿੱਦਾਂ ਹੋ ਗਿਆ ਸੀਗਾ ਮੌਕੇ 'ਤੇ?
ਮੌਕੇ 'ਤੇ ਦੱਸਣ ਵਾਲੇ ਦੱਸਦੇ ਆ ਵੀ ਇਹਨਾਂ ਨੂੰ ਗਿਰੇ ਨੇ, ਇਹ ਗਿਰਨ ਤੋਂ ਬਾਅਦ ਟਿੱਪਰ ਉੱਧਰੋਂ ਆ ਰਿਹਾ ਸੀ, ਟਿੱਪਰ ਨੇ ਟਾਇਰਾਂ ਥੱਲੇ ਇਹਨਾਂ ਨੂੰ ਕੁਚਲ ਦਿੱਤਾ।
ਜੀ। ਕਿੱਦਾਂ ਉੱਥੇ ਦੀ ਕੋਈ ਸੀਸੀਟੀਵੀ ਆਈ ਹੈ ਆਪਣੇ ਆਪ ਸਾਹਮਣੇ, ਪਤਾ ਲੱਗਿਆ ਹੋਵੇ?
ਉੱਥੇ ਕੈਮਰੇ ਆ, ਉਹ ਫੁੱਲਣੇ ਆ, ਕੋਈ ਕਨਫਰਮ ਨਹੀਂ ਹੋਇਆ ਜੀ। ਅਮਰ ਦਾ ਤੇ ਮੈਂ ਚਾਚਾ ਜੀ ਲੱਗਦਾ ਜੀ। ਹੂੰ।
ਸਰ, ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਪੁਲਿਸ ਵਾਲਿਆਂ ਕੋਲ ਹਜੇ ਚੱਲੇ ਆ ਜੀ, ਕਾਰਵਾਈ ਹੋਣੀ ਆ ਅਜੇ। ਹਾਂਜੀ, ਅੱਜ ਬੁਲਾਇਆ ਉਹਨਾਂ ਨੇ।
ਤੇ ਕਿਸ ਮੁੰਡੇ ਦੀ ਡੈਥ ਹੋਈ ਹੈ?
ਅਮਨਪ੍ਰੀਤ।
ਤੇ ਉਹ ਦੂਜੇ ਮੁੰਡੇ ਦੀ ਇਲਾਜ ਜਿਹੜਾ ਕਿੱਥੇ ਚੱਲਦਾ ਪਿਆ?
ਉਹਨੂੰ ਪਹਿਲਾਂ ਲੁਧਿਆਣੇ ਕੀਤਾ ਸੀਗਾ ਫੋਰਟੀ 'ਚ, ਹੁਣ ਫਿਰ ਉਦੋਂ ਇਕਾਈ 'ਚ ਲੈ ਗਏ, ਇਕਾਈ ਤੋਂ ਬਾਅਦ ਪਤਾ ਲੱਗਿਆ ਵਾ ਵੀ ਉਹ ਉੱਥੇ ਚੰਡੀਗੜ੍ਹ ਲੈ ਗਏ ਨੇ ਉਹਨੂੰ ਪੀ ਜੀ ਆਈ 'ਚ।
ਜੀ। ਅਮਨਪ੍ਰੀਤ ਸੀ ਸਰ, ਅਮਨਪ੍ਰੀਤ ਦਾ ਜਿਹੜਾ ਸਾਥੀ ਜਿਹੜਾ ਜਿਹਦੇ
<laughs>
ਇਹ ਕਿੱਥੋਂ ਆ ਰਹੇ ਸੀ ਤੇ ਦੋਨੋਂ ਕਿਸ ਤਰ੍ਹਾਂ ਕਿੱਦਾਂ ਦੇ ਯਾਰੀ ਦੋਸਤ ਸੀ ਜਾਂ ਕਿਸ ਤਰ੍ਹਾਂ ਸੀ?
ਯਾਰੀ ਦੋਸਤ ਜੀ।
ਯਾਰ ਦੋਸਤ ਸੀ?
ਹਾਂਜੀ ਹਾਂਜੀ ਹਾਂਜੀ।
ਤੇ ਸਰ, ਮੌਕੇ ਤੇ ਡਰਾਈਵਰ ਮਿਲਿਆ?
ਡਰਾਈਵਰ ਫਰਾਰ ਹੋ ਗਿਆ ਸੀ। ਟਿੱਪਰ ਟਿੱਪਰ ਉੱਥੇ ਹੀ ਖੜ੍ਹੇ ਆ। ਪਰਿਵਾਰ ਬਹੁਤ ਗਰੀਬ ਆ ਜੀ, ਮੰਗ ਇਹੀ ਕਰਦੇ ਨੇ ਕੋਈ ਹੈਲਪ ਕੀਤੀ ਜਾਵੇ।
ਕਿੱਦਾਂ ਦੀ ਹੈਲਪ ਮੰਗਦੀ ਹੈ ਪਰਿਵਾਰ ਤੇ ਕਿੱਦਾਂ ਦਾ ਇਨਸਾਫ ਚਾਹੁੰਦਾ ਪਰਿਵਾਰ?
ਬਸ ਇਨਸਾਫ ਹੋਣਾ ਚਾਹੀਦਾ ਵੀ ਉਹ ਐਕਸੀਡੈਂਟ ਕਿਵੇਂ ਹੋਇਆ। ਡ- ਮੌਕੇ 'ਤੇ ਜਿਹੜਾ ਡਰਾਈਵਰ ਫਰਾਰ ਹੋਇਆ ਉਹ ਤੋਂ ਪਤਾ ਲੱਗੇਗਾ ਬਾਕੀ ਵਾਰਦਾਤ ਦਾ।
ਤੇ ਸਰ, ਟਿੱਪਰ ਮਾਲਿਕ ਨੂੰ ਪਤਾ ਲੱਗਿਆ ਜਾਂ ਉਹਨਾਂ ਦੇ ਬਾਰੇ ਕੀ ਆਸ਼ਵਾਸਨ ਦਿੱਤਾ ਗਿਆ?
ਹਾਂਜੀ, ਲੱਗ ਗਿਆ ਜੀ। ਉਹਨਾਂ ਉਹ ਸਾਨੂੰ ਮਿਲੇ ਨਹੀਂ ਜੀ, ਉਹ ਰਾਤ ਤੋਂ ਤੋਂ ਬਾਹਰੋਂ ਬਾਹਰ ਹੀ ਮੁੜ ਗਏ ਨੇ ਉਹ। ਅਤੇ
ਇੱਕ ਸਵਾਲ ਹੈ ਜੇ Ludhiana ਸ਼ਹਿਰ ਦੇ ਵਿੱਚ ਆਏ ਦਿਨ ਲਗਾਤਾਰ ਐਕਸੀਡੈਂਟ ਕੇਸ ਹੁੰਦੇ ਨੇ, ਜਿਹਦੇ ਵਿੱਚ ਟਿੱਪਰ ਹੋਵੇ ਜਾਂ ਬੱਸ ਹੋਵੇ, ਐਕਸੀਡੈਂਟ ਕਰਕੇ ਨਿਕਲ ਜਾਂਦੇ ਨੇ, ਡਰਾਈਵਰ ਨਿਕਲ ਜਾਂਦੇ, ਪਰ ਕਿਤੇ ਨਾ ਕਿਤੇ ਪਰਿਵਾਰ ਦੀ ਸੁਣਵਾਈ ਵੀ ਨਹੀਂ ਹੁੰਦੀ। ਕੀ ਕਹਿਣਾ ਚਾਹੋ?
ਨਹੀਂ ਹੁੰਦੀ ਜੀ, ਨਹੀਂ ਹੁੰਦੀ। ਬਹੁਤ ਅ, ਟਿੱਪਰ ਬਹੁਤ ਚੱਲ ਰਹੇ ਨੇ ਇੱਥੇ।
ਇਹਦੇ 'ਚ ਕਮੀ ਕਿੰਦੀ ਦੇਖਦੇ ਹੋ ਤੁਸੀਂ?
ਕਮੀ ਸਰਕਾਰ ਦੀ, ਜਿਹੜਾ ਟਿੱਪਰਾਂ 'ਤੇ ਰੋਕ ਨਹੀਂ ਲਾ ਰਹੀ।
ਰਾਤ ਨੌ ਕੁ ਵਜੇ ਇੱਕ ਐਕਸੀਡੈਂਟ ਹੋਇਆ ਸੀ ਇੱਥੇ ਹੁੰਦਲ ਚੌਂਕ। ਮੋਟਰਸਾਈਕਲ ਤੇ ਦੋ ਜਵਾਨ ਸਵਾਰ ਸੀਗੇ, ਸਾਹਮਣੋਂ ਇਧਰੋਂ ਟਿੱਪਰ ਵਾਲਾ ਆ ਰਿਹਾ ਸੀਗਾ, ਆਹਮਣੋ ਸਾਹਮਣੇ ਟੱਕਰ ਹੋਈ ਹੈ। ਐਟ the spot ਇੱਕ ਮੁੰਡਾ ਮਰ ਗਿਆ ਸੀਗਾ, ਨਾਂ ਉਹਦਾ ਅਮਨਪ੍ਰੀਤ ਸਿੰਘ ਸੀਗਾ। ਰਾਤ ਉਹਦੀ ਬੋਡੀ ਸਿਵਲ ਹਸਪਤਾਲ ਰਖਾਈ ਸੀਗੀ ਔਰ ਦੂਜਾ ਵੀ ਉੱਥੇ ਮੇਰੇ ਮੌਜੂਦ ਸਮੇਂ ਵਿੱਚ ਹੀ ਉਹਦੀ ਪਹੁੰਚ ਗਈ ਸੀ ਮੁੰਡੇ ਦੀ ਅ, ਸ- ਸਿਵਲ ਹਸਪਤਾਲ। ਉਹ ਮੈਨੂੰ ਪਤਾ ਲੱਗਾ ਸੀ ਡਾਕਟਰ ਸਾਹਿਬ ਨੇ ਪੀਜੀਆਈ ਰੈਫਰ ਕੀਤਾ। ਬਾਕੀ ਇਹਦੇ ਵਾਰਸ ਇੱਥੋਂ ਭਾਮੀਆਂ ਤੋਂ ਨੇ ਅਮਨਪ੍ਰੀਤ ਦੇ, ਇਹਨਾਂ ਦੇ ਵਾਰਸਾਂ ਦੇ ਆਉਣ ਤੋਂ ਬਿਆਨ ਲਿਖ ਕੇ ਕਾਰਵਾਈ ਕਰਾਂਗੇ। ਇਹ ਟਿੱਪਰ ਇੱਧਰੋਂ ਆ ਰਿਹਾ ਸੀਗਾ ਪਿੰਡ ਭਾਮੀਆਂ ਕਲਾਂ ਤੋਂ ਹੁੰਦਲ ਚੌਂਕ ਸਾਈਡ ਨੂੰ ਜੀ, ਔਰ ਜਿਹੜੇ ਮੁੰਡੇ ਸੀਗੇ ਉਹ ਹੁੰਦਲ ਚੌਂਕ ਤੋਂ ਭਾਮੀਆਂ ਕਲਾਂ ਸਾਈਡ ਨੂੰ ਆ ਰਹੇ ਸੀ ਜੀ। ਮੌਕੇ ਤੇ ਡਰਾਈਵਰ ਐਟ the spot ਜਿਹੜਾ ਫਰਾਰ ਹੋ ਗਿਆ ਸੀਗਾ, ਟਿੱਪਰ ਖੜਾ ਜੀ ਸਾਡਾ। ਨਹੀਂ, ਹਲੇ ਫਿਲਹਾਲ ਕੁਛ ਨਹੀਂ, ਉਹਦਾ ਕਢਾਉਂਦੇ ਆ, ਇਹਦਾ ਡਾਟਾ ਡੂਟਾ ਕਢਾਉਂਦੇ ਆ ਤੇ ਥੋੜਾ ਸਿੱਕ ਹੀ ਆ ਹਲੇ, ਹਾਂ, ਕਿਉਂਕਿ ਉਹਨੂੰ ਸਿਵਲ ਹਸਪਤਾਲ ਜਿਹੜਾ ਪੀਜੀਆਈ ਰੈਫਰ ਕੀਤਾ, ਉਹਦੀ ਇੰਟੀਮੇਸ਼ਨ ਆਉਣ ਤੋਂ ਫਿਰ ਆਪਾਂ ਲਵਾਂਗੇ। ਥਾਣਾ ਜਮਾਲਪੁਰ ਜੀ।
Ludhiana ਤੋਂ ਕੈਮਰਾਮੈਨ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana Live.